ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਸਮੇਂ ਸਾਂਝੇ ਬੇਸ ਕੈਂਪ ਤੇ ਖੜ੍ਹੇ ਆ। ਸਾਂਝਾ ਬੇਸ ਕੈਂਪ ਦੀ ਜ਼ਰੂਰਤ ਕਿਉਂ ਪਈ ਤੇ ਇਹਦਾ ਕਨਸੈਪਟ ਕੀ ਆ ਜਾਂ ਇਹ ਕੀ ਚੀਜ਼ ਹੈ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਆ। ਇਹਦੇ ਵਿੱਚ ਇਹ ਆ ਕਿ ਵੀ ਇੱਥੇ ਹੜ੍ਹਾਂ ਦੇ ਵਿੱਚ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਸਾਰੀਆਂ ਕੰਮ ਕਰ ਰਹੀਆਂ ਸੀ, ਪਰ ਕਿਸੇ ਨੂੰ ਜਿਹੜੀ ਦਿੱਕਤ ਆਉਂਦੀ ਸੀਗੀ ਕਿ ਲੋਕ ਆਪਦੀ ਰਸਦ ਸਮਾਨ ਲੈ ਕੇ ਪਹੁੰਚਦੇ ਸੀਗੇ ਤੇ ਉਹ ਉਸ ਸਮੇਂ ਉਹ ਜਿਹੜਾ ਸਮਾਨ ਆਉਂਦਾ ਸੀ, ਉਹ ਸਹੀ ਥਾਂ ਤੇ ਪਹੁੰਚਦਾ ਜਾਂ ਨਹੀਂ ਪਹੁੰਚਦਾ, ਉਹ ਦਿੱਕਤ ਆ ਰਹੀ ਸੀਗੀ। ਫਿਰ ਇੱਕ ਦਿਨ ਬਹੁਤ ਜ਼ਿਆਦਾ ਆ ਜਾਂਦਾ, ਅਗਲੇ ਦਿਨ ਹੋ ਸਕਦਾ 2 ਦਿਨ ਨਾ ਆਵੇ। ਸੋ ਇਹ ਬੇਸ ਕੈਂਪ ਬਣਾਇਆ। ਇਹ ਬੇਸ ਕੈਂਪ ਦੇ ਵਿੱਚ ਇਹ ਆ ਕਿ ਵੀ ਇਹ ਸਮਾਨ ਇੱਥੇ ਸਟੋਰ ਹੁੰਦਾ ਰਹੂ। ਅੱਜ ਜਿਹੜਾ ਵੀ ਕੋਈ ਸਮਾਨ ਆਉਂਦਾ, ਉਹ ਇੱਥੇ ਰੱਖਿਆ ਜਾਂਦਾ ਰਹਿੰਦਾ ਤੇ ਉਧਰੋਂ ਡਿਮਾਂਡ ਆਉਂਦੀ ਆ, ਜਿਵੇਂ ਜਿਵੇਂ ਡਿਮਾਂਡ ਆਉਂਦੀ ਹੈਗੀ ਆ, ਉਹ ਚਾਹੇ ਕਿਸੇ ਜਥੇਬੰਦੀ ਦੀ ਹੋਵੇ, ਇਹ ਨਹੀਂ ਕਿ ਵੀ ਇਸੇ ਆ ਜਿਹੜੀਆਂ ਕੁਝ ਜਥੇਬੰਦੀਆਂ ਰੱਖੀਆਂ ਇਹਨਾਂ ਨੇ ਦੀ ਹੈ, ਕੋਈ ਵੀ ਜਥੇਬੰਦੀ, ਕੋਈ ਵੀ ਪਿੰਡ ਦਾ ਆਦਮੀ ਆ ਕੇ ਲਿਜਾਂਦਾ, ਤਾਂ ਉਹਦੀ ਜ਼ਰੂਰਤ ਵੇਖ ਕੇ ਆਪਾਂ ਉਹਨੂੰ ਸਮਾਨ ਦੇ ਦਿੰਦੇ ਆ। ਇਹ ਬਹੁਤ ਸੋਹਣਾ ਉਪਰਾਲਾ ਹੈ, ਇਹਦੇ ਨਾਲ ਵੇਸਟੇਜ ਰੁਕਦੀ ਆ ਤੇ ਦੂਜੀ ਹੈ ਕਿ ਇੱਕ ਜਿਹੜੀ ਲੀਡ ਲੈਗ ਟਾਈਮ ਪੈ ਜਾਂਦਾ ਹੁੰਦਾ ਸਟੋਰੇਜ ਦਾ ਤੇ ਡਿਸਟ੍ਰੀਬਿਊਸ਼ਨ ਦਾ, ਉਹ ਨਹੀਂ ਹੁੰਦਾ, ਕੋਈ ਵਾਧੂ ਡਿਸਟ੍ਰੀਬਿਊਸ਼ਨ ਨਹੀਂ ਹੁੰਦੀ। ਪਿੰਡ ਦੇ ਲੋਕ, ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਇਹਦੇ ਵਿੱਚ ਸਪੋਰਟ ਕਰ ਰਹੇ ਆ, ਉਹ ਰਜਿਸਟ੍ਰੇਸ਼ਨ ਕਰਾਉਂਦੇ ਆ ਬਕਾਇਦਾ ਕਿ ਵੀ ਸਾਨੂੰ ਕਿੱਥੇ ਕਿੱਥੇ ਲੋੜ ਹੈਗੀ ਆ। ਇਸ ਤੋਂ ਇਲਾਵਾ ਬੋਟਸ ਦੇ ਵਿੱਚ ਵੀ ਅਲਾਇੰਸ ਹੈਗਾ ਇੱਕ ਕਿ ਵੀ ਸਾਰੀਆਂ ਆਪਣੇ ਰਿਸੋਰਸਸ ਨੂੰ ਇੱਕ ਜਗ੍ਹਾ ਤੇ ਪੂਲ ਇਨ ਕਰੀਏ, ਉੱਥੋਂ ਡਿਸਟ੍ਰੀਬਿਊਟ ਹੋ ਜੇ। ਜੇ ਕਿਸੇ ਨੇ ਆਪ ਲਿਜਾਣਾ, ਆਪ ਲੈ ਜੇ। ਜੇ ਕੋਈ ਜਥੇਬੰਦੀ ਇੱਥੇ ਰਜਿਸਟਰ ਕਰਾ ਕੇ ਲਿਜਾਣਾ ਚਾਹੁੰਦੀ ਆ, ਉਹ ਲੈ ਜੇ। ਜੇ ਕੋਈ ਆਪਣਾ ਨਹੀਂ ਕਿਸੇ ਕੋਲੇ ਪਹੁੰਚ ਪਾਉਂਦਾ, ਜੇ ਕੋਈ ਆਪ ਆਉਂਦਾ, ਉਹ ਕਹਿੰਦਾ ਹਾਂਜੀ ਮੈਂ ਅੱਜ ਇਹ ਸਮਾਨ ਮੈਂ ਲੈ ਕੇ ਆਇਆ, ਇਹਦੀ ਅੱਜ ਲੋੜ ਹੈਗੀ ਕਿਸੇ ਥਾਂ, ਤਾਂ ਆਪਾਂ ਉਹਨੂੰ ਵੀ ਵੀਰ ਨੂੰ ਭੇਜ ਸਕਦੇ ਹਾਂ। ਸੋ ਇਸ ਤਰ੍ਹਾਂ ਇਹ ਉਪਰਾਲਾ ਹੈ ਤੇ ਇਹ ਆਪਣਾ ਟੀਮ ਗਿਆਨੀ ਹਰਪ੍ਰੀਤ ਸਿੰਘ ਨੇ ਸ਼ੁਰੂ ਕੀਤਾ ਹੈਗਾ। ਇਹ ਸਾਰੇ ਵੀਰਾਂ ਨੇ ਇਹ ਉਪਰਾਲਾ ਕੀਤਾ ਤਾਂ ਕਿ ਵੇਸਟੇਜ ਰੁਕੇ ਤੇ ਸਹੀ ਥਾਂ ਤੇ ਸਮਾਨ ਪਹੁੰਚੇ। ਆਪਾਂ ਵੇਖਿਆ ਥਾਂ ਥਾਂ ਤੇ ਇਹ ਪ੍ਰੋਬਲਮ ਆ ਰਹੀ ਹੈ ਕਿ ਸਹੀ ਥਾਂ ਤੇ ਸਮਾਨ ਨਹੀਂ ਪਹੁੰਚ ਰਿਹਾ ਤੇ ਦੂਜੇ ਪਾਸੇ ਵੇਸਟੇਜ ਹੋ ਰਹੀ ਆ, ਲੋੜਵੰਦ ਰਹਿ ਜਾਂਦਾ ਤੇ ਜਿਹਦੇ ਕੋਲੇ ਲੋੜ ਨਹੀਂ ਉਹ ਉਹਦੇ ਕੋਲੇ ਜ਼ਿਆਦਾ ਇਕੱਠਾ ਹੋ ਜਾਂਦਾ ਜਾਂ ਕਿਤੇ ਵੈਸੇ ਹੀ ਵੇਸਟ ਹੋ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਰੋਕਣ ਵਾਸਤੇ ਇਹ ਸਮਝ ਲਓ ਇੱਕ ਸੈਂਟਰਲ ਵੇਅਰ ਹਾਊਸ ਹੈਗਾ ਜਾਂ ਸੈਂਟਰਲ ਬੇਸ ਕੈਂਪ ਹੈਗਾ, ਜਿੱਥੋਂ ਫਰਦਰ ਡਿਸਟ੍ਰੀਬਿਊਟ ਹੋ ਜਾਂਦਾ ਹੈ ਸਮਾਨ। ਅੱਜ ਮੇਰੇ ਨਾਲ ਹੀ ਇੱਕ ਆਪਣੇ ਗੁਰਸ਼ਮਸ਼ੀਰ ਸਿੰਘ ਹੈਗੇ ਆ ਪੱਤਰਕਾਰ, ਉਹ ਇਹ ਗੱਲ ਕਰ ਰਹੇ ਸੀ ਕਿ ਸਮਾਨ ਆਉਣਾ ਤਾਂ ਬਹੁਤ ਸੌਖਾ ਹੋ ਰਿਹਾਗਾ, ਉਹਦੇ ਡਿਸੈਮੀਨੇਸ਼ਨ ਦੀ ਪ੍ਰੋਬਲਮ ਹੋ ਰਹੀ ਹੈ ਵੀ ਉਹ ਪਹੁੰਚੇ ਕਿਵੇਂ। ਸੋ ਇਹ ਵੀਰਾਂ ਨੇ ਇਸ ਸਮਾਨ ਨੂੰ ਡਿਸਟ੍ਰੀਬਿਊਟ ਕਿਵੇਂ ਕਰਨਾ ਹੈ, ਇਹਦੀ ਪਹੁੰਚ ਕਿਵੇਂ ਕਰਨੀ ਹੈ ਜਾਂ ਉਹਨੂੰ ਵੰਡਣਾ ਕਿਵੇਂ ਆ, ਉਹ ਉਸ ਮਸਲੇ ਨੂੰ ਹੱਲ ਕੀਤਾ ਹੈਗਾ। ਸੋ ਸਾਰੇ ਆਪਾਂ ਸਹਿਯੋਗ ਦਈਏ ਤੇ ਇਸ ਮਸਲੇ ਨੂੰ ਇਸ ਤਰੀਕੇ ਨਾਲ ਹੱਲ ਹੋ ਸਕਦਾ। ਜਥੇਬੰਦੀਆਂ ਵੀ ਇੱਥੋਂ ਲੈਣ ਦੀ ਕੋਸ਼ਿਸ਼ ਕਰਨ। ਜੇ ਕੋਈ ਵੀਰ ਇਹ ਸੋਚਦਾ ਕਿ ਵੀ ਮੈਂ ਸਮਾਨ ਦੇ ਕੇ ਜਾਣਾ ਹੈ, ਤਾਂ ਉਹ ਇੱਥੇ ਆ ਕੇ ਦੇ ਕੇ ਜਾਵੇ ਤੇ ਇਹਦੇ ਨਾਲ ਇੱਕ ਇਕੁਇਟੇਬਲ ਡਿਸਟ੍ਰੀਬਿਊਸ਼ਨ ਹੋ ਜੂਗੀ, ਸਮਾਨ ਦੀ ਵੇਸਟੇਜ ਨਹੀਂ ਹੋਊਗੀ ਤੇ ਆਪਣੇ ਜਿਹੜੇ ਵਸੀਲੇ ਆ ਉਹ ਸਹੀ ਤਰ੍ਹਾਂ ਵਰਤੇ ਜਾਣਗੇ। ਇੰਨਾ ਕਹਿ ਕੇ ਮੈਂ ਇਜਾਜ਼ਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।